ਪਾਪ ਦੇ ਵਿੱਚ ਪਹਿਲਾਂ ਆਉਂਦਾ ਏ ਇੱਕ ਕਿਸੇ ਘਰ ਆਏ ਸਾਧੂ ਨੂੰ ਮਾੜਾ ਬੋਲਣਾ, ਸਾਧੂ ਦੀ ਨਿੰਦਾ ਕਰਨੀ ਤੇ ਮਾਂ-ਬਾਪ ਨੂੰ ਮਾੜਾ ਬੋਲਣਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਤੇ ਮਹਾਂਪੁਰਖਾਂ ਦੇ ਵਚਨ ਨੇ ਬਾਬਾ ਜੀ ਤੇ ਬਾਬਾ ਢਿੱਲੋਂ ਜੀ ਦੇ। ਐ ਬੈਠੇ ਸਾਂ ਅਸੀਂ ਤੇ ਉੱਥੇ ਵਿਚਾਰ ਚੱਲ ਪਈ। ਕਹਿੰਦੇ ਆਹ ਮਹਾਂਪਾਪ ਨੇ ਆ ਜਿਹੜੇ, ਇੱਕ ਘਰ ਆਏ ਸਾਧੂ ਸੰਤ ਨੂੰ ਮਾੜਾ ਬੋਲਣਾ, ਉਹਦਾ ਨਿਰਾਦਰ ਕਰਨਾ, ਤੇ ਦੂਜਾ ਕਹਿੰਦੇ ਵੀ ਜਿਨ੍ਹਾਂ ਨੇ ਜਨਮ ਦਿੱਤਾ ਹੈ ਨਾ, ਮਾਂ-ਬਾਪ ਨੇ, ਉਹਨਾਂ ਨੂੰ ਮਾੜਾ ਬੋਲਣਾ, ਉਹਨਾਂ ਦਾ ਮਾਂ-ਬਾਪ ਦਾ ਨਿਰਾਦਰ ਕਰਨਾ, ਉਹਨਾਂ ਦੀ ਸੇਵਾ ਨਾ ਕਰਨੀ। ਕਹਿੰਦੇ ਨੇ ਇਹ ਮਹਾਂਪਾਪ ਨੇ, ਇਹ ਉਸ ਪੈਨ ਦੇ ਵਾਹੇ ਹੋਏ ਅੱਖਰਾਂ ਦੀ ਤਰ੍ਹਾਂ ਨੇ, ਕਦੇ ਮਿਟਦੇ ਨਹੀਂ। ਆਖੋ ਸਤਨਾਮ ਸ੍ਰੀ ਤੇ ਜਿਹੜੀ ਮਾਂ-ਬਾਪ ਦੀ ਸੇਵਾ ਏ, ਗੁਰਬਾਣੀ ਕਹਿੰਦੀ ਏ, ਗੁਰਦੇਵ ਮਾਤਾ, ਗੁਰਦੇਵ ਪਿਤਾ।
ਵਾਹਿਗੁਰੂ।
ਸਾਡੇ ਮਾਂ-ਬਾਪ ਨੇ ਜਿਹੜੇ ਸਾਡੇ ਪਹਿਲੇ ਗੁਰੂ ਨੇ। ਤੇ ਮਾਂ-ਬਾਪ ਦੀ ਕੀਤੀ ਹੋਈ ਸੇਵਾ ਹੈ ਨਾ ਜਿਹੜੀ, ਉਹ ਪਿਆਰਿਓ ਸਾਨੂੰ ਭਵ ਸਾਗਰ ਤੋਂ ਪਾਰ ਕਰਦੀ ਏ। ਜੇ ਮਾਂ-ਬਾਪ ਦੀਆਂ ਅਸੀਸਾਂ ਮਿਲ ਗਈਆਂ, ਅਸੀਸਾਂ ਉਹ ਤਾਰਦੀਆਂ ਨੇ। ਤੇ ਜੇ ਕਿਤੇ ਅੰਦਰੋਂ ਮਾਂ-ਬਾਪ ਦੇ ਅੰਦਰੋਂ ਬਦਦੁਆ ਲੱਗ ਗਈ ਨਾ ਪਿਆਰਿਓ, ਕਹਿੰਦੇ ਨੇ ਉਹ ਬਦਦੁਆਵਾਂ ਮਾਰਦੀਆਂ ਨੇ। ਆਖੋ ਸਤਨਾਮ ਸ੍ਰੀ ਪਰ ਮਾਂ-ਬਾਪ ਐਸਾ ਨਹੀਂ ਜਿਹੜਾ ਆਪਣੇ ਬੱਚਿਆਂ ਨੂੰ ਬਦਦੁਆ ਦੇਵੇ।
ਵਾਹਿਗੁਰੂ।
ਪੁੱਤ ਕਪੁੱਤ ਹੋ ਜਾਂਦੇ, ਪਰ ਮਾਵਾਂ ਰਹਿੰਦੀਆਂ ਮਾਵਾਂ। ਮਾਂ-ਬਾਪ ਕਦੇ ਵੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਜੇ ਸੋਚਦਾ। ਤੇ ਮਾਂ-ਬਾਪ ਦੀ ਕੀਤੀ ਹੋਈ ਸੇਵਾ ਵੀ ਕਦੇ ਅਜਾਈਂ ਨਹੀਂ ਜਾਂਦੀ। ਅੱਜ ਦੇ ਸਮੇਂ ਦੀ ਸੱਚਾਈ ਏ, ਅੱਜ ਦੇ ਸਮੇਂ ਦੀ ਸੱਚਾਈ, ਅਸੀਂ ਬਜ਼ੁਰਗਾਂ ਦੀ ਕਦਰ ਨਹੀਂ ਕਰਦੇ, ਬਜ਼ੁਰਗਾਂ ਨੂੰ ਸਾਂਭਦੇ ਨਹੀਂ। ਇਹ ਗੱਲਾਂ ਚਲੋ ਅੱਜ ਚੱਲ ਪਈਆਂ। ਆਪਾਂ ਨਾਮ ਦੀ ਗੱਲ ਬਹੁਤੀ, ਬਾਬਾ ਜੀ ਦਾ ਹੁਕਮ ਸੀ ਵੀ ਨਾਮ ਦੀ ਗੱਲ ਵੱਧ ਤੋਂ ਵੱਧ, ਬਾਬਾ ਜੀ, ਬਾਬਾ ਸੁਖਵਿੰਦਰ ਸਿੰਘ ਜੀ ਕਹਿੰਦੇ ਨਾਮ ਦੀ ਗੱਲ ਵੱਧ ਤੋਂ ਵੱਧ ਕਰਨੀ ਹੈ ਵੀ, ਕਿਉਂਕਿ ਬਾਬਾ ਜਸਵੰਤ ਸਿੰਘ ਜੀ ਨੇ ਆਪਣਾ ਸਾਰਾ ਜਿਹੜਾ ਜੀਵਨ, ਬਹੁਤਾ ਸਮਾਂ ਇੱਥੇ ਗ੍ਰੰਥੀ ਸਿੰਘ ਦੀ ਸੇਵਾ, ਹੈੱਡ ਗ੍ਰੰਥੀ ਦੀ ਸੇਵਾ ਕਰਕੇ ਆਪਣਾ ਜੀਵਨ ਲੰਘਾਇਆ ਹੈ। ਤੇ ਪਰ ਇਹ ਮਾਂ-ਬਾਪ ਦੀ ਗੱਲ ਕਰਨੀ ਹੈ ਨਾ, ਅੱਜ ਵਿਸ਼ਾ ਹੀ ਇਹ ਪਿਆਰਿਓ, ਮੇਰੇ ਹਿਸਾਬ ਦੇ ਨਾਲ ਅੱਜ ਵਿਸ਼ਾ ਇਹ ਹੀ ਹੈ ਵੀ ਅੱਜ ਮਾਂ-ਬਾਪ ਦੀ ਯਾਦ 'ਚ ਹੀ ਬੈਠੇ, ਸਾਡੇ ਵੀ ਉਹ ਮਾਪੇ ਹੀ ਨੇ, ਜੇ ਬਾਬਾ ਜੀ ਦੇ ਮਾਂ-ਬਾਪ ਨੇ ਤੇ ਸਾਡੇ ਵੀ ਉਹ ਮਾਂ-ਪਿਓ ਹੀ ਨੇ। ਅਜੋਕੇ ਸਮੇਂ ਦੀ ਇਹ ਸੱਚਾਈ ਏ, ਅਜੋਕੇ ਸਮੇਂ ਦੀ।